ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਇੱਕ ਹੋਰ ਮੇਰਾ ਨਵਾਂ ਵਲੌਗ। ਅੱਜ ਮਨਵੀਰ ਗਿਆ ਸੀ ਮਾਰਕੀਟ ਤਾਂ ਪੱਗੂ ਲਿਆਈ ਹੈ ਚੀਜੀ। ਇਹ ਪੱਗੀ ਦੀ ਚੀਜੀ ਆ। ਪੱਗੀ ਵੇਟ ਕਰਨ ਡਈ ਆ, ਕਦੋਂ ਮੈਨੂੰ ਦਵੋਗੇ ਤੁਸੀਂ ਮੇਰੀ ਪੈਡੀਗਰੀ? ਇੱਕੋ ਵਾਰੀ ਮੰਗਵਾ ਲਈ ਸਾਰੀ, ਕਿਉਂਕਿ ਬਹੁਤ ਮੁਸ਼ਕਲ ਹੁੰਦੀ ਹੈ ਬਾਰ-ਬਾਰ ਵਿਚਾਰੀ ਨੂੰ। ਹੁਣ ਵੈਸੇ ਵੀ ਓਲਡ ਏਜ ਹੋਣ ਕਰਕੇ ਠੀਕ ਵੀ ਨਹੀਂ ਰਹਿੰਦਾ ਪੱਗੂ। ਵਾਓ, ਇੰਨੀ ਵੱਡੀ ਚੀਜੀ ਪੱਗੂ, ਚੀਜੀ ਚੀਜੀ। ਇਹਦੇ ਵਿੱਚ ਕੁਝ ਖੜਕਦਾ। ਓ ਆਪਾਂ ਇਹ ਲਿਆਂਦੀ ਆ ਪੱਗੂ ਦੀ ਪੈਡੀਗਰੀ। ਇੱਕ ਮਹੀਨਾ 30 ਪੈਕੇਟ ਹੈ ਨਾ? ਇਹਦੇ ਵਿੱਚ 30 ਪੈਕੇਟ ਆ ਤੇ ਇੱਕ ਮਹੀਨੇ ਤੋਂ ਉੱਪਰ ਹੀ ਟਾਈਮ ਕੱਢ ਜਾਣਾ, ਕਈ ਵਾਰੀ ਕੁਛ ਹੋਰ ਵੀ ਪਾ ਦਈਦਾ। ਇਹ ਸਾਨੂੰ ਪਈ ਜੀ 1200 ਦੇ ਵਿੱਚ, 1200 ਦੀ ਆਈ 30 ਦਿਨ ਦੀ। ਤੇ ਇੱਕ ਪੱਗੂ ਸਾਡੀ ਦੀ ਆਹ ਲੱਤ ਤੇ ਕੁਛ ਹੋ ਗਿਆ, ਇੱਕ ਚੱਲ ਨਹੀਂ ਹੁੰਦਾ ਇਹਦੇ ਕੋਲੋਂ। ਹੁਣ ਅੱਜ ਸ਼ਾਮ ਨੂੰ ਇਹਨੂੰ ਲੈ ਕੇ ਜਾਵਾਂਗੇ ਡਾਕਟਰ ਕੋਲ, ਇੰਜੈਕਸ਼ਨ ਲਵਾ ਲਓ ਕਹਿੰਦਾ। ਪਤਾ ਨਹੀਂ ਕੀ ਹੋਈ ਜਾਂਦਾ ਇਹਨੂੰ ਵਿਚਾਰੀ ਨੂੰ। ਚੀਜੀ ਦੇਵਾਂ ਪੱਗੂ? ਖਾਣੀ ਚੀਜੀ? ਚਲੋ ਆ ਜਾਓ, ਆ ਜਾਓ, ਚੀਜੀ ਦੇਵਾਂ, ਆ ਜਾ, ਆ ਜਾਓ, ਇਹਨਾਂ ਰੋਟੀ ਦੇਵਾਂ, ਆ ਜਾਓ, ਆ ਜਾਓ। ਇਹ ਮੈਂ ਪੱਗੂ ਦੇ ਬੰਨ੍ਹ ਦਿੱਤੀ ਆ ਗਰਮ ਪੱਟੀ। ਇਹਦੇ ਇਸ ਪੈਰ ਤੇ ਮੋਚ ਆਈ ਲੱਗਦਾ, ਕਿਉਂਕਿ ਕੋਈ ਚੋਟ ਨਹੀਂ ਗੀ, ਮਤਲਬ ਕਿ ਸੱਟ ਵੀ ਇਹਦੇ ਕੋਈ ਨਹੀਂ ਗੀ ਤੇ ਨਾ ਹੀ ਕੋਈ ਜ਼ਖਮ ਆ। ਤੇ ਇਹਨੇ ਛਾਲ ਜ਼ੋਰ ਨਾਲ ਮਾਰੀ ਸੀ ਆਪਣੀ ਮੰਜੀ ਤੋਂ, ਉਹਦੇ ਨਾਲ ਲੱਗਦਾ ਵੀ ਇਹਦੇ ਨਾੜ ਤੇ ਨਾੜ ਚੜ੍ਹ ਗਈ, ਕੁਛ ਇੱਦਾਂ ਦਾ ਹੋ ਗਿਆ। ਮਨੀ ਕੋਲ ਗਈ ਆ ਪਿਛਲੇ ਕਮਰੇ 'ਚ ਚੀਜੀ ਖਾਣ। ਗੁੱਲੂ ਆ ਜਾ, ਲੈ ਚੀਜੀ, ਪੱਗੂ ਲੈ ਚੀਜੀ, ਆ ਜਾ, ਆ ਜਾ, ਆ ਜਾ, ਇੱਥੇ ਬੈਠ ਜਾ ਇੱਥੇ। ਉਹ ਗੰਦੇ ਕੁੱਤੇ, ਪੱਗੂ ਗੰਦੇ ਕੁੱਤੇ, ਆ ਜਾ। ਕੀ ਹੋਇਆ ਪੱਗੂ ਨੂੰ? ਕੀ ਹੋਇਆ ਜੀ? ਕੀ ਹੋਇਆ ਜੀ ਗੁੱਲੂ ਨੂੰ? ਪੱਟਾ ਵੀ ਲਾ ਦਾਂ? ਦੇਖ ਨਹੀਂ ਏਦਾਂ ਹੁੰਦੀ, ਕਿਉਂਕਿ ਸ਼ਰਾਰਤਾਂ ਹੀ ਕਰਦੀ ਰਹਿੰਦੀ ਨਾ, ਹਨਾ? 2-3 ਦਿਨ ਹੋ ਗਏ ਇਦਾਂ ਹੀ। ਇੱਥੇ ਬੈਠੋ, ਇੱਥੇ ਬੈਠ, ਫੇਰ ਹੱਥ ਫੇਰੋ, ਇੱਥੇ ਬੈਠ, ਫੇਰ ਮਸਾਜ ਕਰੋ ਪਹਿਲਾਂ। ਇੱਥੇ ਬੈਠ, ਬੈਠ, ਬੈਠ। ਹਾਂ, ਕੀ ਹੋਇਆ? ਕੀ ਹੋਇਆ? ਕੀ ਹੋਇਆ? ਕੀ ਹੋਇਆ ਗੁੱਲੂ ਨੂੰ? ਕੀ ਹੋਇਆ ਗੁੱਲੂ? ਆਹ ਕੀ ਹੋ ਗਿਆ ਪੈਰ ਨੂੰ? ਪਤਾ ਲੱਗ ਹੋਏ।
ਹੋਏ ਹੋਏ, ਗੁਜੀ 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 ਗੁਜੀ। ਹੋਏ, ਦੰਦੀ ਨਾ ਵੱਢ ਦੇਵੇ ਮਨੀ, ਮੈਨੂੰ ਡਰ ਹੀ ਲੱਗਦਾ ਇਹ ਤੋਂ, ਦੰਦੀ ਨਹੀਂ ਦਿੰਦੀ। ਮਸਾਜ ਕਰਾਂ, ਮਸਾਜ, ਮਸਾਜ, ਮਸਾਜ। ਹੋਏ ਗੰਦੀ, ਉਹ ਤੂੰ ਦੰਦੀ ਵੱਢ ਦਿੰਦੀ ਨਾ ਤੇ ਤੂੰ ਡਰ ਲੱਗਦਾ ਰਹਿੰਦਾ। ਹਾਂ ਗੁੱਲੂ, ਕੀ ਹੋਇਆ ਜੀ? ਕੀਰਤ ਆਈ ਉਹ ਬਾਹਰ। ਕੀਰਤ, ਕੀਰਤ, ਪੱਗੂ ਨੂੰ ਚੀਜੀ ਦੇ ਦੇ ਕੀਰਤ। ਉਹ ਹਰਜੋਤ ਆ ਗਿਆ, ਹਰਜੋਤ, ਹਰਜੋਤ, ਪੱਗੂ ਦੇ ਸੱਟ ਲੱਗ ਗਈ, ਪੱਗੂ ਦੇ ਸੱਟ ਲੱਗ ਗਈ। ਪੱਗੂ ਗੰਦਾ ਬੁੱਢਾ ਹੋ ਗਿਆ, ਪੱਗੂ ਬੁੱਢਾ ਹੋ ਗਿਆ, ਪੱਗੂ ਬੁੱਢਾ ਹੋ ਗਿਆ, ਪੱਗੂ ਬੁੱਢਾ ਹੋ ਗਿਆ। ਇੱਕ ਹੱਥ ਨਹੀਂ ਲਾਉਣ ਦਿੰਦੀ ਇਹ ਹੁਣ ਨਾ, ਕਿਤੇ ਵੀ ਹੱਥ ਲਾ ਕੇ ਸਫਾਈ ਨਹੀਂ ਕਰਨ ਦਿੰਦੀ। ਮਸਾਜ ਕਰੀ ਚਲੋ ਬਸ, ਮਸਾਜ, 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 ਮਸਾਜ। ਹਾਂ, ਕਿੱਥੇ ਕਰਾਂ? ਇੱਥੇ? ਬਾਏ ਕਰ ਦੇ ਮਨੀ ਨੂੰ। ਉਹ ਜਿੱਦਾਂ ਦਾ ਲੱਗਾ ਉਹਦੇ ਪਿੱਛੇ ਫੋਨ ਦੇ, ਉਦਾਂ ਦੀ ਹਾਲਤ ਹੋ ਗਈ ਪੱਗੀ ਦੀ। ਬਸ ਨਾ। ਆ ਜਾ ਗੁੱਲੂ, ਤੁਰ ਕੇ ਦਿਖਾ ਹੁਣ, ਸਹੀ ਆ? ਆ ਜਾ, ਆ ਜਾ, ਤੁਰ ਤਾਂ। ਆ ਜਾ ਗੁੱਲੂ। ਪੱਗੂ ਆ ਜਾ, ਚੀਜੀ ਲੈ ਲੈ, ਆ ਜਾ। ਚੀਜੀ ਤੋਂ ਬਿਨਾ ਨਹੀਂ ਆਉਣਾ ਕਿਸੇ ਕੋਲ, ਹਨਾ? ਲੋ, ਉੱਥੇ ਬਹਿ ਗਿਆ ਗੁੱਲੂ ਸੇਠ। ਆ ਦੇਖੋ, ਇੰਨਾ ਕੁ ਆਖੇ ਲੱਗਦਾ ਸਾਡਾ ਇਹ ਕੁੱਤਾ, ਇਹ ਸਾਡਾ ਗੁੱਲੂ। ਜਦੋਂ ਗੁੱਸੇ ਹੋ ਜਾਂਦੀ ਨਾ, ਏਦਾਂ ਬੈਠ ਜਾਂਦੀ ਇਹ ਬਾਹਰ। ਗੁੱਸੇ ਆ? ਗੁੱਸੇ ਆ ਤੂੰ? ਤੂੰ ਗੁੱਸੇ ਆ? ਤੂੰ ਕਾਹਤੇ ਗੁੱਸੇ ਆ? ਗੁੱਸੇ ਆ? ਚਲੋ ਜੀ, ਤੇ ਇਹਦੇ ਨਾਲ ਹੀ ਕਰਦੇ ਹਾਂ ਅੱਜ ਦੇ ਵਲੌਗ the and. ਅੱਜ ਪਗੀ ਤੇ ਹੀ ਰਹੇ ਤਕਰੀਬਨ ਅਸੀਂ। ਦੇਖ ਨਹੀਂ ਹੁੰਦੀ ਪਗੀ, ਇੱਕ ਅਲਰਜੀ ਜਿਹੀ ਹੋਈ ਆ, ਉੱਤੋਂ ਲੱਤ ਨੂੰ ਕੁਛ ਹੋ ਗਿਆ। ਹੁਣ ਇਹਦੀ ਮੈਡੀਸਿਨ ਪ੍ਰੋਪਰ ਚਲਾਉਂਦੇ ਆ। ਇੱਕ ਇਹਦੀ ਓਲਡ ਏਜ ਹੋ ਗਈ ਕਰਕੇ ਹੁਣ ਇਹਨੂੰ ਕੁਛ ਨਾ ਕੁਛ ਹੋ ਹੀ ਜਾਂਦਾ। ਓਕੇ ਗੁੱਲੂ, ਬਾਏ ਕਰ ਦੇ ਪਲੀਜ਼। ਜਿਹਨੂੰ ਜਿਹਨੂੰ ਸਾਡੇ ਵਲੌਗ ਪਸੰਦ ਹੈ, ਸਾਡਾ ਚੈਨਲ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ ਕਰੋ। ਬਾਏ ਕਰ ਦਿਓ ਪੱਗੂ, ਬਾਏ ਕਰ ਦਿਓ ਪੱਗੂ। Say bye, say bye.